ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੋਰ ਕੀ ਹਾਲ ਚਾਲ ਵੀਰੇ ਉਮੀਦ ਕਰਦਾ ਵੀ ਸਾਰੇ ਭਣ ਭਰਾ ਠੀਕ ਹੋਣਗੇ ਬੜਾ ਬਲੌਕ ਤੁਹਾਡਾ ਸਵਾਗਤ ਹੈ ਬਰੇਆਣਾ ਨੂੰ ਆ ਬਾਗਤ ਜੀ ਲੈ ਕੇ ਦਿੱਤੀ ਆ ਅੰਡੇ ਦੇ ਦਿੰਦੇ ਚਲਾ ਦੇ ਇਹ ਆ ਲੈ ਇਹ ਆ ਦੇ ਦੇ ਆ ਸਭਰੇ ਕਰ ਦੇਖੋ ਦੋਗੀ ਹੱਥ ਫਰੇ ਕਰ ਲੈ ਆਪਣੇ ਆਪ ਹੀ ਤੁਹਾਡੇ ਡੱਕਣਾ ਪਾਸ ਅਪਨ ਕੋ ਵੀ ਦੇਗੀ ਦੇਖੋ ਕੀ ਸਾਈਜ਼ ਟੰਬੜਾ ਆ ਵੀ ਲੈ ਇਹ ਉਹ ਲੈ ਆ ਚੱਕ ਦੇ ਭੱਜ ਭੱਜ ਕੇ ਜਿਵੇਂ ਇਹਨਾਂ ਨੇ ਖਾਣਾ ਹੀ ਨਹੀਂ ਹੁੰਦੇ ਦੋਨਾਂ ਨੂੰ

ਵੇ ਵੀ ਛੋਟਾ ਅੰਡਾ ਲੱਗੇ ਇਹਨਾਂ ਚੱਗੀ ਖੇਡ ਲੱਭੀ ਹੋਈ ਹੈ ਮੇਰੀ ਇੱਥੇ ਅੰਡਾ ਰੰਗਵੀ ਅੰਡਾ ਰੰਗਵੀ ਦੇ ਦੇ ਬਈ ਅੰਡਾ ਅਰੇ ਹਯਾਲੇ ਪਰੇ ਹੋ ਜਾ ਬਾਬਾ ਵਾਹ ਇਹ ਤਾਂ ਅੰਡਾ ਆ ਦੇ ਦੇ ਬਣਾ ਆ ਦੇ ਕੰਬੇ ਨਾੜੇ ਦੇ ਨਾਲ ਆਜ ਨਾੜੇ ਬਣੇ ਹੋਏ